ਪੰਜਾਬ ਦੇ ਬਾਰੇ ਅਗਰ ਕੋਈ ਗੱਲ ਕੀਤੀ ਜਾਵੇ ਤੇ ਪੰਜਾਬ ਸਪੈਸੀਫਿਕ ਅਗਰ ਕੋਈ ਗੱਲ ਕੀਤੀ ਜਾਵੇ ਤੇ ਮੈਨੂੰ ਇਸ ਬਜਟ ਦੇ ਵਿੱਚ ਪੰਜਾਬ ਨੂੰ ਸਪੈਸੀਫਿਕਲੀ ਆਮ ਜਨਤਾ ਦੇ ਲਈ ਕੋਈ ਕੁਝ ਵੀ ਨਜ਼ਰ ਨਹੀਂ ਆਇਆ। ਇਹ ਜਿਹੜੇ ਬਜਟ ਨੇ, ਇਹ ਬਹੁਤ ਵੱਡੇ ਘਰਾਣੇ ਜਿਹੜੇ ਨੇ, ਸਪੈਸੀਫਿਕ ਜਿਹੜੇ ਸੈਕਟਰ ਦੇ ਵਿੱਚ ਕੰਮ ਕਰ ਰਹੇ ਨੇ, ਉਹਨਾਂ ਨੂੰ ਸਪੈਸੀਫਿਕ ਰੱਖ ਕੇ ਹੀ ਬਜਟ ਬਣ ਰਿਹਾ ਅੱਜ ਦੀ ਡੇਟ ਦੇ ਵਿੱਚ। ਫਾਰਮਰ ਦੀ ਇਨਕਮ ਨੂੰ ਵਧਾਉਣ ਦੇ ਲਈ ਕੋਸ਼ਿਸ਼ ਕੀਤੀ ਜਾਏਗੀ, ਲੇਕਿਨ ਉਸ ਫਾਰਮਰ ਦੀ ਇਨਕਮ ਵਧਾਉਣ ਦੇ ਲਈ ਜਿਹੜੀ ਕੋਸ਼ਿਸ਼ਾਂ ਕੀਤੀ ਜਾਣੀਆਂ, ਉਹਦੇ ਵਿੱਚ ਪੰਜਾਬ ਦਾ ਕਿਤੇ ਨਾਮ ਹੀ ਨਹੀਂ ਹੈ। ਮੈਂ ਬਜਟ ਸੁਣਿਆ, ਇੱਕ ਵਾਰੀ ਵੀ ਪੂਰੀ ਬਜਟ ਸਪੀਚ 'ਚ ਕਿਤੇ ਪੰਜਾਬ ਦਾ ਨਾਮ ਹੀ ਨਹੀਂ ਲਿੱਤਾ। ਔਰ ਅਸੀਂ ਫਾਰਮਰ ਦੀ ਗੱਲ ਕਰ ਰਹੇ ਹਾਂ, ਪ- ਪੰਜਾਬ ਜਿਹੜਾ ਕਿ ਇਹ ਸਾਡੇ ਦੇਸ਼ ਦਾ, ਭਾਰਤ ਦਾ ਫੂਡ ਬਾਊਲ ਹੈ। ਸਾਨੂੰ ਸਾਈਕਲ ਇੰਡਸਟਰੀ ਨੂੰ ਖਾਸ ਤੌਰ ਤੇ ਜਿਹੜਾ ਕੰਪੀਟੀਸ਼ਨ ਫੇਸ ਕਰਨਾ ਪੈਂਦਾ, ਉਹ ਕੰਪੀਟੀਸ਼ਨ ਸਾਨੂੰ ਦੁਨੀਆ ਦੇ ਨਾਲ ਫੇਸ ਕਰਨਾ ਪੈਂਦਾ, ਚਾਈਨਾ ਦੇ ਨਾਲ ਫੇਸ ਕਰਨਾ ਪੈਂਦਾ, ਲੇਕਿਨ ਇਸ ਬਜਟ ਦੇ ਵਿੱਚ ਉਹੋ ਜਿਹੀ ਕੋਈ ਸਹਾਇਤਾ ਨਹੀਂ ਦਿੱਤੀ ਗਈ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੋ Ludhiana Live ਦੇ ਨਾਲ ਤੇ ਮਾਮੀ ਥਾਪਰ ਮੌਜੂਦ ਹਾਂ ਲੁਧਿਆਣਾ 'ਚ। ਗੱਲ ਕਰੀਏ ਇੱਕ ਫਰਵਰੀ ਨੂੰ ਬਜਟ ਜਿਹੜਾ ਪੇਸ਼ ਕੀਤਾ ਗਿਆ ਕੇਂਦਰ ਦੀ ਸਰਕਾਰ ਪੱਖੋਂ, ਕਿੰਨਾ ਕੁ ਲਾਹੇਵੰਦ ਹੈ ਪੰਜਾਬ ਦੇ ਲਈ, ਕਿੰਨਾ ਕੁ ਪੰਜਾਬ ਨੂੰ ਉਸ ਦੇ ਨਾਲ ਫਾਇਦਾ ਹੋਵੇਗਾ, ਸਾਰੀ ਗੱਲਬਾਤ ਕਰਨ ਲਈ ਮੌਜੂਦ ਨੇ ਸਾਡੇ ਨਾਲ ਚਾਰਟਰਡ ਅਕਾਊਂਟੈਂਟ। ਸੋ ਉਹਨਾਂ ਕੋਲੋਂ ਜ਼ਿਆਦਾ ਬਿਹਤਰੀਨ ਨਾਲ ਸਮਝਾਂਗੇ ਕਿਸ ਤਰੀਕੇ ਦਾ ਬਜਟ ਰਿਹਾ ਵਾ ਤੇ ਕਿਸ ਤਰੀਕੇ ਨਾਲ ਲਾਹੇਵੰਦ ਹੈ। ਸਰ, ਕਿਸ ਤਰੀਕੇ ਦਾ ਬਜਟ ਰਿਹਾ?
ਅਗਰ ਆਪਾਂ ਦੋ ਤਰ੍ਹਾਂ ਦੀ ਗੱਲ ਕਰਾਂਗੇ, ਇੱਕ ਲੁਧਿਆਣਾ ਦੀ ਤੇ ਇੱਕ ਪੰਜਾਬ ਦੀ ਕਿਉਂਕਿ ਲੁਧਿਆਣਾ ਦੇ ਵਿੱਚ ਇੰਡਸਟਰੀਅਲ ਹੱਬ ਹੈ, ਆਪਾਂ ਸਾਰਿਆਂ ਨੂੰ ਪਤਾ।
ਜੀ।
ਇੱਥੇ ਮੇਨ ਜਿਹੜੀ ਇੰਡਸਟਰੀ ਹੈ ਉਹ ਟੈਕਸਟਾਈਲ, ਸਾਈਕਲ ਇੰਡਸਟਰੀ ਤੇ ਆਟੋ ਪਾਰਟਸ ਮੈਨੂਫੈਕਚਰਿੰਗ ਤੋਂ ਰਿਲੇਟਡ ਹੈ। ਔਰ ਉਹ ਜਿਹੜੀ ਇੰਡਸਟਰੀ ਹੈ ਐਮਐਸਐਮਈ ਦੇ ਉੱਤੇ ਫੋਕਸਡ ਹੈ ਔਰ ਲੱਖਾਂ ਲੋਕਾਂ ਨੂੰ ਉਹ ਰੁਜ਼ਗਾਰ ਦਿੰਦੀ ਹੈ। ਪੂਰੇ ਨਾਰਥ ਇੰਡੀਆ ਦੇ ਵਿੱਚ ਯੂਪੀ, ਬਿਹਾਰ ਤੋਂ ਲੇਬਰ ਬਹੁਤ ਸਾਰੀ ਇੱਥੇ ਆਉਂਦੀ ਹੈ, ਜਿਨ੍ਹਾਂ ਨੂੰ ਜੌਬ ਮਿਲਦੀ ਹੈ, ਰੋਜ਼ੀ ਰੋਟੀ ਚੱਲਦੀ ਹੈ ਉਹਨਾਂ ਦੀ। ਉਸ ਤੋਂ ਇਲਾਵਾ ਹਿਮਾਚਲ, ਜੇ ਐਂਡ ਕੇ, ਰਾਜਸਥਾਨ, ਉੱਥੋਂ ਵੀ ਕਾਫੀ ਸਾਰੇ ਲੋਕੀ ਜਿਹੜੇ ਲੁਧਿਆਣਾ ਦੇ ਵਿੱਚ ਆ ਕੇ ਇੰਡਸਟਰੀ ਦੇ ਵਿੱਚ ਕੰਮ ਕਰਦੇ ਆ। ਲੇਕਿਨ ਇਸ ਬੜੇ ਇਸ ਬਜਟ ਦੇ ਵਿੱਚ ਬੜੇ ਅਫਸੋਸ ਨਾਲ ਕਹਿਣਾ ਪੈਂਦਾ ਵੀ ਐਮਐਸਐਮਈ ਸੈਕਟਰ ਨੂੰ, ਆਟੋ ਪਾਰਟਸ ਮੈਨੂਫੈਕਚਰਿੰਗ ਸੈਕਟਰ ਨੂੰ, ਸਾਈਕਲ ਇੰਡਸਟਰੀ ਨੂੰ ਕੋਈ ਵੀ ਕੋਈ ਇਹੋ ਜਿਹੀ ਸਕੀਮ ਨਜ਼ਰ ਨਹੀਂ ਆ ਰਹੀ ਕਿ ਉਹਨਾਂ ਨੂੰ ਪ੍ਰਮੋਟ, ਕਿਉਂਕਿ ਸਾਨੂੰ ਸਾਈਕਲ ਇੰਡਸਟਰੀ ਨੂੰ ਖਾਸ ਤੌਰ ਤੇ ਜਿਹੜਾ ਕੰਪੀਟੀਸ਼ਨ ਫੇਸ ਕਰਨਾ ਪੈਂਦਾ, ਉਹ ਕੰਪੀਟੀਸ਼ਨ ਸਾਨੂੰ ਦੁਨੀਆ ਦੇ ਨਾਲ ਫੇਸ ਕਰਨਾ ਪੈਂਦਾ, ਚਾਈਨਾ ਦੇ ਨਾਲ ਫੇਸ ਕਰਨਾ ਪੈਂਦਾ। ਔਰ ਉਸ ਕੰਪੀਟੀਸ਼ਨ ਫੇਸ ਕਰਨ ਦੇ ਲਈ ਸਾਨੂੰ ਸਰਕਾਰ ਦੀ ਸਹਾਇਤਾ ਦੀ ਬਹੁਤ ਜ਼ਰੂਰਤ ਹੈ, ਲੇਕਿਨ ਇਸ ਬਜਟ ਦੇ ਵਿੱਚ ਉਹੋ ਜਿਹੀ ਕੋਈ ਸਹਾਇਤਾ ਨਹੀਂ ਦਿੱਤੀ ਗਈ। ਦੂਸਰੀ ਗੱਲ ਆਪਾਂ ਕਰਦੇ ਹਾਂ ਪੰਜਾਬ ਦੇ ਬਾਰੇ। ਇਸ ਬਜਟ ਦੇ ਵਿੱਚ ਫਾਰਮਰ ਦੀ ਇਨਕਮ ਨੂੰ ਵਧਾਉਣ ਦੀ ਗੱਲ ਕੀਤੀ ਗਈ ਹੈ, ਜੋ ਕਿ ਸਾਡੀ ਭਾਜਪਾ ਸਰਕਾਰ ਜਿਹੜੀ ਹੈ ਔਰ ਉਹਦਾ ਇੱਕ ਟਾਰਗੇਟ ਸੀਗਾ ਕਿ ਅਸੀਂ ਆਪਣੀ ਫਾਰਮਰ ਦੀ ਇਨਕਮ ਜਿਹੜੀ ਉਹ ਡਬਲ ਕਰਨੀ ਹੈ। ਅੱਜ ਇਸ ਬਜਟ ਦੇ ਵਿੱਚ ਵੀ ਗੱਲ ਇਹ ਗੱਲ ਕੀਤੀ ਗਈ ਫਾਰਮਰ ਫਾਰਮਰ ਦੀ ਇਨਕਮ ਨੂੰ ਵਧਾਉਣ ਦੇ ਲਈ ਕੋਸ਼ਿਸ਼ ਕੀਤੀ ਜਾਏਗੀ, ਲੇਕਿਨ ਉਸ ਫਾਰਮਰ ਦੀ ਇਨਕਮ ਵਧਾਉਣ ਦੇ ਲਈ ਜਿਹੜੀ ਕੋਸ਼ਿਸ਼ਾਂ ਕੀਤੀ ਜਾਣੀਆਂ, ਉਹਦੇ ਵਿੱਚ ਪੰਜਾਬ ਦਾ ਕਿਤੇ ਨਾਮ ਹੀ ਨਹੀਂ ਹੈ। ਉਹ ਸਾਡੀ ਵਿੱਤ ਮੰਤਰੀ ਜੀ ਨੇ, ਜਿੱਥੇ ਤੱਕ ਮੈਂ ਬਜਟ ਸੁਣਿਆ, ਇੱਕ ਵਾਰੀ ਵੀ ਪੂਰੀ ਬਜਟ ਸਪੀਚ 'ਚ ਕਿਤੇ ਪੰਜਾਬ ਦਾ ਨਾਮ ਹੀ ਨਹੀਂ ਲਿੱਤਾ। ਔਰ ਅਸੀਂ ਫਾਰਮਰ ਦੀ ਗੱਲ ਕਰ ਰਹੇ ਹਾਂ, ਪ- ਪੰਜਾਬ ਜਿਹੜਾ ਕਿ ਇਹ ਸਾਡੇ ਦੇਸ਼ ਦਾ, ਭਾਰਤ ਦਾ ਫੂਡ ਬਾਊਲ ਹੈ। ਹਰਿਤ ਕ੍ਰਾਂਤੀ ਤੋਂ ਲੈ ਕੇ ਅੱਜ ਤੱਕ ਪੰਜਾਬ ਜਿਹੜਾ ਸਭ ਤੋਂ ਵੱਡਾ ਕੰਟਰੀਬਿਊਟਰ ਹੈ ਐਗਰੀਕਲਚਰ ਪ੍ਰੋਡਿਊਸ ਦੇ ਵਿੱਚ, ਔਰ ਅਸੀਂ ਫਾਰਮਰ ਦੀ ਗੱਲ ਕਰ ਰਹੇ ਹਾਂ ਔਰ ਪੰਜਾਬ ਦਾ ਨਾਮ ਵੀ ਨਾ ਲਈਏ, ਇਹ ਕਿਤੇ ਨਾ ਕਿਤੇ ਸੋਚਣ ਵਾਲੀ ਗੱਲ ਹੈ ਸਾਡੇ ਵਿੱਤ ਮੰਤਰੀ ਲਈ ਵੀ।
ਸਰ, ਅ, ਜੇ ਆਪਾਂ ਲੁਧਿਆਣਾ ਦੀ ਗੱਲ ਕਰੀਏ, ਸਨਅਤੀ ਸ਼ਹਿਰ ਹੈ, ਇੰਡਸਟਰੀ ਵੀ ਸਭ ਨਾਲੋਂ ਜ਼ਿਆਦਾ ਵਾ, ਚਾਹੇ ਸਾਈਕਲ ਨੂੰ ਲੈ ਕੇ ਹੋਵੇ, ਚਾਹੇ ਹੌਜਰੀ ਨੂੰ ਲੈ ਕੇ ਹੋਵੇ। ਉੱਥੇ ਹੀ ਦੂਜੇ ਪਾਸੇ ਐਗਰੀਕਲਚਰ ਲੈਂਡ ਵੀ ਹੈ, ਕਿਉਂਕਿ ਪੰਜਾਬ ਨੂੰ ਇੱਕ ਤਰੀਕੇ ਦਾ ਅੰਨਦਾਤਾ ਕਿਹਾ ਜਾਂਦਾ। ਕਿ ਕੁਝ ਮਿਲਿਆ ਕੁੱਲ ਮਿਲਾ ਕੇ ਜੇ ਆਪਾਂ ਗੱਲ ਕੀਤੀ ਜਾਵੇ ਤਾਂ?
ਪੰਜਾਬ ਨੂੰ ਓਵਰਆਲ ਕੁਝ ਨਹੀਂ ਮਿਲਿਆ। ਪੰਜਾਬ ਦੇ ਬਾਰੇ ਅਗਰ ਕੋਈ ਗੱਲ ਕੀਤੀ ਜਾਵੇ ਤੇ ਪੰਜਾਬ ਸਪੈਸੀਫਿਕ ਅਗਰ ਕੋਈ ਗੱਲ ਕੀਤੀ ਜਾਵੇ ਤੇ ਮੈਨੂੰ ਇਸ ਬਜਟ ਦੇ ਵਿੱਚ ਪੰਜਾਬ ਨੂੰ ਸਪੈਸੀਫਿਕਲੀ ਆਮ ਜਨਤਾ ਦੇ ਲਈ ਕੋਈ ਕੁਝ ਵੀ ਨਜ਼ਰ ਨਹੀਂ ਆਇਆ।
ਤੇ ਜੇ ਆਪਾਂ ਵੈਸੇ ਤੁਹਾਡੇ ਹਿਸਾਬ ਨਾਲ, ਅਕਾਊਂਟੈਂਟ ਦੇ ਹਿਸਾਬ ਨਾਲ ਗੱਲ ਕੀਤੀ ਜਾਵੇ ਤਾਂ ਕਿੰਨਾ ਕੁ ਡਿਜ਼ਰਵ ਕਰਦਾ ਸੀ ਪੰਜਾਬ? ਕਿਉਂਕਿ ਅ, ਕਰਜ਼ੇ ਦੀ ਮਾਰ 'ਚ ਡੁੱਬਿਆ ਹੋਇਆ ਹੈ। ਉਸ ਤੋਂ ਬਾਅਦ ਜਿਹੜੀ ਸੂਬੇ ਦੀ ਸਰਕਾਰ ਹੈ, ਉਹ ਵੀ ਕਿਤੇ ਨਾ ਕਿਤੇ ਕਰਜ਼ਾ ਦੁਬਾਰਾ ਤੋਂ ਦੁਬਾਰਾ ਲਈ ਜਾ ਰਹੀ ਹੈ। ਕਿੰਨਾ ਕੁ ਡਿਜ਼ਰਵ ਕਰਦਾ ਸੀ ਪੰਜਾਬ?
ਪੰਜਾਬ ਨੂੰ ਸਭ ਤੋਂ ਜ਼ਿਆਦਾ ਹੈਲਪ ਦੀ ਲੋੜ ਇਸੇ ਲਈ ਹੈ ਕਿਉਂਕਿ ਅਸੀਂ ਇੱਕ ਬਾਰਡਰ ਸਟੇਟ ਹੈ। ਬ- ਸਾਨੂੰ ਕ੍ਰਾਸ ਬਾਰਡਰ ਵੀ ਜਿਹੜੀ ਹੈਗੀ ਹੈ ਕੰਪੀਟੀਸ਼ਨ ਔਰ ਬੜੀ ਤਰ੍ਹਾਂ ਦੇ ਕੰਪੀਟੀਸ਼ਨ ਫੇਸ ਕਰਨੇ ਪੈਂਦੇ ਆ। ਟੈਰੋਰਿਜ਼ਮ ਰਿਲੇਟਡ ਵੀ ਹੈ, ਡਰੱਗਸ ਰਿਲੇਟਡ ਵੀ ਹੈ, ਸਿਕਿਉਰਿਟੀ ਰਿਲੇਟਡ ਵੀ ਹੈ, ਉਹ ਵੀ ਅਸੀਂ ਫੇਸ ਕਰ ਰਹੇ ਹਾਂ। ਔਰ ਉਸ ਤੋਂ ਬਾਅਦ ਅਸੀਂ ਇੰਡਸਟਰੀ ਦੇ ਵਿੱਚ ਵੀ ਇਸ ਵਕਤ ਇੰਡਸਟਰੀ ਨੂੰ ਇੱਕ ਓਵਰਆਲ ਰਿਸੈਸ਼ਨ ਦੇ ਥਰੂ ਇੰਡਸਟਰੀ ਗੁਜ਼ਰ ਰਹੀ ਹੈ ਔਰ ਸਾਨੂੰ ਓਵਰਆਲ ਵਰਲਡ ਦਾ ਕੰਪੀਟੀਸ਼ਨ ਫੇਸ ਕਰਨਾ ਪੈ ਰਿਹਾ, ਤੇ ਉਸ ਲਈ ਕੋਈ ਨਾ ਕੋਈ ਸਪੈਸ਼ਲ ਪੈਕੇਜ ਜਿਹੜਾ ਹੈ ਉਹ ਪੰਜਾਬ ਨੂੰ ਮਿਲਣ ਦੀ ਜ਼ਰੂਰਤ ਸੀਗੀ। ਹੁਣ ਮੈਂ ਕੋਈ ਇਹੋ ਜਿਹੀ ਇਹੋ ਜਿਹਾ ਸ਼ਬਦ ਜਾਂ- ਕਿਉਂਕਿ ਮੈਂ ਕੋਈ ਪੋਲੀਟੀਕਲ ਬੰਦਾ ਤਾਂ ਹੈ ਨਹੀਂ ਕਿ ਜੀ ਕੋਈ ਪੰਜਾਹ ਹਜ਼ਾਰ ਕਰੋੜ ਮਿਲਣਾ ਚਾਹੀਦਾ ਸੀ ਜਾਂ ਇੱਕ ਲੱਖ ਕਰੋੜ ਮਿਲਣਾ ਚਾਹੀਦਾ, ਇਹੋ ਜਿਹੀ ਗੱਲ ਤਾਂ ਮੈਂ ਨਹੀਂ ਕਰ ਸਕਦਾ। ਲੇਕਿਨ ਪੰਜਾਬ ਨੂੰ ਡੈਫੀਨੇਟਲੀ ਇੱਕ ਇਹੋ ਜਿਹੇ ਪੈਕੇਜ ਦੀ ਲੋੜ ਹੈ ਕਿ ਪੰਜਾਬ ਦੀ ਇੰਡਸਟਰੀ ਜੋ ਕਿ ਲੱਖਾਂ ਲੋਕਾਂ ਨੂੰ ਅਹ, ਸ- ਆਪਣਾ ਰੁਜ਼ਗਾਰ ਡਾਇਰੈਕਟ ਦਿੰਦੀ ਹੈ ਔਰ ਉਸ ਤੋਂ ਇਲਾਵਾ ਕਰੋੜਾਂ ਲੋਕਾਂ ਦਾ ਇਹਦੇ ਨਾਲ ਅੱਗੇ ਕਾਰੋਬਾਰ ਚੱਲਦਾ ਹੈ।
ਸਰ, ਜੇ ਜੇ ਅ, ਆਸਾਨ ਭਾਸ਼ਾ 'ਚ ਸਮਝਾਉਣਾ ਹੋਵੇ ਕਿ ਗਰੀਬ ਬੰਦੇ ਨੂੰ ਜਾਂ ਮਿਡਲ ਕਲਾਸ ਬੰਦੇ ਨੂੰ ਇਸ ਬਜਟ ਤੋਂ ਕੁਝ ਮਿਲਿਆ?
ਇਸ ਇਸ ਬਜਟ ਦੇ ਵਿੱਚ ਗਰੀਬ ਬੰਦੇ ਨੂੰ ਕੁਝ ਨਹੀਂ ਮਿਲਿਆ। ਜਿੱਦਾਂ ਸਾਡੀ ਵਿੱਤ ਮੰਤਰੀ ਜੀ ਨੇ ਇੱਕ ਬੜੀ ਵਧੀਆ ਗੱਲ ਕਹੀ ਕਿ ਜੀ ਸਾਡੀ ਸਰਕਾਰ ਦੀ ਪਾਲਿਸੀਆਂ ਦੀ ਵਜ੍ਹਾ ਨਾਲ ਪਾਵਰਟੀ ਇਰੈਡੀਕੇਸ਼ਨ ਹੋਈ ਹੈ, ਔਰ ਉਹ ਪ- ਮੈਨੂੰ ਨਹੀਂ ਨਜ਼ਰ ਆਉਂਦਾ ਵੀ ਪਾਵਰਟੀ ਇਰੈਡੀਕੇਸ਼ਨ ਕਿੱਥੇ ਹੋਈ ਹੈ। ਦੂਜੇ ਪਾਸੇ ਸਾਡੀ ਸਰਕਾਰ, ਭਾਰਤ ਸਰਕਾਰ ਜਿਹੜੀ ਆਲਰੇਡੀ ਖੁਦ ਇਹ ਗੱਲ ਕਲੇਮ ਕਰ ਰਹੀ ਹੈ ਕਿ ਅਸੀਂ ਅੱਸੀ ਕਰੋੜ ਲੋਕਾਂ ਨੂੰ ਪੰਜ ਕਿਲੋ ਅਨਾਜ ਰੋਜ਼ ਦੇ ਰਹੇ ਹਾਂ। ਬਈ ਜਾਂ ਤਾਂ ਤੁਸੀਂ ਅੱਸੀ ਕਰੋੜ ਲੋਕਾਂ ਨੂੰ ਪੰਜ ਕਿਲੋ ਅਨਾਜ ਦੇ ਰਹੇ ਹੋ, ਇਹਦਾ ਮਤਲਬ ਪਾਵਰਟੀ ਇਰੈਡੀਕੇਸ਼ਨ ਨਹੀਂ ਹੋਈ, ਜਾਂ ਅਗਰ ਪਾਵਰਟੀ ਐਰੈਡੀਕੇਸ਼ਨ ਹੋਈ ਹੈ ਤੇ ਉਹ ਅੱਸੀ ਕਰੋੜ ਬੰਦਿਆਂ ਦੀ ਜਿਹੜੀ ਸੰਖਿਆ ਹੈ ਜਿਨ੍ਹਾਂ ਨੂੰ ਤੁਸੀਂ ਅਨਾਜ ਦੇ ਰਹੇ ਹੋ, ਉਹ ਹੌਲੀ ਹੌਲੀ ਘਟਣੀ ਚਾਹੀਦੀ ਨਾ। ਉਹ ਹਰ ਸਾਲ ਘਟੇ, ਸੱਤਰ ਕਰੋੜ ਤੇ ਆਵੇ, ਸੱਠ ਕਰੋੜ ਤੇ ਆਵੇ। ਔਰ ਮੈਂ ਤਾਂ ਚਾਹੁੰਦਾ ਵੀ ਇੱਕ ਦਿਨ ਇਹੋ ਜਿਹਾ ਆਵੇ ਕਿ ਸਾਡੀ ਭਾਰਤ ਸਰਕਾਰ ਨੂੰ ਕਿਸੇ ਵੀ ਬੰਦੇ ਨੂੰ ਇੱਕ ਦਾਣਾ ਵੀ ਅਨਾਜ ਦਾ ਫ੍ਰੀ ਨਾ ਦੇਣਾ ਪਵੇ।
ਸਰ, ਕੁੱਲ ਮਿਲਾ ਕੇ ਜੇ ਆਪਾਂ ਕਿਹਾ ਜਾਵੇ ਤਾਂ ਇਹ ਬਜਟ ਕਾਰਪੋਰੇਟ ਘਰਾਣਿਆਂ ਦਾ ਰਹਿ ਗਿਆ।
ਇੱਕ- ਹਾਂ, ਬਿਲਕੁਲ ਸਹੀ ਗੱਲ ਹੈ ਕਿ ਇਹ ਜਿਹੜੇ ਬਜਟ ਨੇ ਇਹ ਬਹੁਤ ਵੱਡੇ ਘਰਾਣੇ ਜਿਹੜੇ ਨੇ, ਸਪੈਸੀਫਿਕ ਜਿਹੜੇ ਸੈਕਟਰ ਦੇ ਵਿੱਚ ਕੰਮ ਕਰ ਰਹੇ ਨੇ, ਉਹਨਾਂ ਨੂੰ ਸਪੈਸੀਫਿਕ ਰੱਖ ਕੇ ਹੀ ਬਜਟ ਬਣ ਬਣ ਰਿਹਾ ਅੱਜ ਦੀ ਡੇਟ ਦੇ ਵਿੱਚ।
ਦੋ ਹਜ਼ਾਰ ਸਤਾਈ ਤੋਂ ਪਹਿਲਾਂ ਇਹ ਬਜਟ ਕਿੰਨਾ ਕੁ ਇੰਪੈਕਟ ਪਾਏਗਾ ਇਲੈਕਸ਼ਨਾਂ ਨੂੰ ਲੈ ਕੇ ਜੇ ਆਪਾਂ ਦੇਖਿਆ ਜਾਵੇ? ਕਿਉਂਕਿ ਪੰਜਾਬ ਦੇ ਵਿੱਚ ਇਲੈਕਸ਼ਨ ਆਣਗੇ ਹੁਣ ਉਸ ਤੋਂ ਬਾਅਦ, ਦੋ ਹਜ਼ਾਰ ਸਤਾਈ ਤੋਂ ਬਾਅਦ, ਉਸ ਤੋਂ ਪਹਿਲਾਂ ਦਾ ਇਹ ਬਜਟ ਰਿਹਾ।
ਹੋ ਸਕਦਾ ਉਹ ਦੋ ਹਜ਼ਾਰ ਸਤਾਈ ਦੇ ਅ, ਜਦੋਂ ਇਲੈਕਸ਼ਨ ਆਏਗਾ, ਤੇ ਕਿਉਂਕਿ ਇਲੈਕਸ਼ਨ ਜਿਹੜਾ ਉਹ ਬਜਟ ਤੋਂ ਬਾਅਦ ਹੋਣੇ ਆ ਮਈ ਦੇ ਵਿੱਚ, ਮੈਨੂੰ ਉਮੀਦ ਹੈ ਵੀ ਸ਼ਾਇਦ ਮਈ ਦੇ ਵਿੱਚ ਇਲੈਕਸ਼ਨ ਹੋਣਗੇ, ਤੇ ਹੋ ਸਕਦਾ ਉਸ ਅਗਲੇ ਬਜਟ ਦੇ ਵਿੱਚ ਜਿਹੜੀ ਸਾਡੀ ਭਾਰਤ ਸਰਕਾਰ ਹੈ ਔਰ ਉਹ ਸ਼ਾਇਦ ਸਾਡੇ ਪੰਜਾਬ ਦੇ ਬਾਰੇ ਕੁਝ ਸਪੈਸੀਫਿਕ ਸੋਚੇ ਜਾਂ ਕੋਈ ਪੈਕੇਜ ਦੇਵੇ ਜਾਂ ਕੁਝ ਨਾ ਕੁਝ ਫਾਰਮਰਸ ਦੇ ਲਈ, ਇੰਡਸਟਰੀ ਦੇ ਲਈ, ਆਮ ਜਨਤਾ ਦੇ ਲਈ ਕੁਝ ਨਾ ਕੁਝ ਸੋਚੇ, ਕੁਝ ਨਾ ਕੁਝ ਕਰੇ। ਸਾਡੇ ਲਈ ਕੋਈ ਨਾ ਕੋਈ ਕੀਤੇ ਜਾਣ ਦੀ ਜ਼ਰੂਰਤ ਹੈ।
ਜੇ ਕੁੱਲ ਮਿਲਾ ਕੇ ਆਪਾਂ ਨਿਚੋੜ ਕੱਢਿਆ ਜਾਵੇ, ਕਿਉਂਕਿ ਅ, ਸਾਰ ਨਿਕਲਦਾ ਨਾ ਇੱਕ, ਤੇ ਨੰਬਰ ਆਫ ਕਿੰਨੇ ਨੰਬਰ ਦਿੱਤੇ ਜਾਣਗੇ ਦਸ ਚੋਂ?
ਚਾਰ ਪੰਜ, ਚਾਰ ਪੰਜ ਤੋਂ ਜ਼ਿਆਦਾ ਨੰਬਰ ਇਸ ਬਜਟ ਨੂੰ ਨਹੀਂ ਦਿੱਤੇ ਜਾ ਸਕਦੇ।
ਜੀ, ਧੰਨਵਾਦ ਸਰ। ਇਹ ਜੇ ਆਪਾਂ ਅ, ਸਮਝਣਾ ਚਾਹੀਏ ਤੇ ਅਕਾਊਂਟੈਂਟ ਕੋਲ ਸਮਝਿਆ ਸੀ, ਚਾਰਟਰਡ ਅਕਾਊਂਟੈਂਟ ਸੀ ਸਾਡੇ ਨਾਲ, ਅ, ਉਹਨਾਂ ਕੋਲ ਸਮਝਿਆ ਸੀ ਕਿਸ ਤਰੀਕੇ ਦਾ ਇਹ ਬਜਟ ਰਿਹਾ ਇੰਡਸਟਰੀ ਨੂੰ ਲੈ ਕੇ, ਯੁਵਾਵਾਂ ਨੂੰ ਲੈ ਕੇ, ਐਗਰੀਕਲਚਰ ਨੂੰ ਲੈ ਕੇ, ਤੇ ਅ, ਜਿਹੜੇ ਅ, ਉਮੀਦ ਕਰ ਰਹੇ ਸੀਗੇ, ਪੰਜਾਬ ਇੱਕ ਵੱਡੀ ਉਮੀਦ ਕਰ ਰਿਹਾ ਸੀਗਾ ਕਿ ਜਲਦ ਪੈਕੇਜ ਕੋਈ ਅ, ਸ਼ਾਇਦ ਪੰਜਾਬ ਨੂੰ ਮਿਲੇ, ਪਰ ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ ਮਾਯੂਸ ਰਿਹਾ। ਤੋ ਸੋ ਅ, ਸਮਝਣ ਦੀ ਕੋਸ਼ਿਸ਼ ਕੀਤੀ ਹੈ, ਚਾਰ ਤੋਂ ਪੰਜ ਨੰਬਰ ਮਿਲੇ ਨੇ ਇਸ ਬਜਟ ਤੋਂ ਅ, ਦਿੱਤੇ ਗਏ ਨੇ ਹੌਜਰੀ ਵੱਲੋਂ, ਚਾਰਟਰਡ ਅਕਾਊਂਟੈਂਟਾਂ ਵੱਲੋਂ। ਸੋ ਕਿੰਨਾ ਕੁ ਲਾਹੇਵੰਦ ਰਹੇਗਾ, ਆਉਣ ਵਾਲਾ ਸਮਾਂ ਦੱਸੇਗਾ। ਲੁਧਿਆਣਾ ਤੋਂ Ludhiana Live ਦੇ ਲਈ ਅਮਿਤ ਥਾਪਰ ਦੀ ਰਿਪੋਰਟ।